ਹਾਂਜੀ ਦੋਸਤੋ, ਚਲੋ ਗੇੜਾ ਚੱਕਰ ਕੱਢਦੇ ਹੋਏ ਆਪਾਂ ਨੂੰ ਗਰਾਊਂਡ ਦੇ ਵਿੱਚ ਜਵਾਕ ਮਿਲੇ ਨੇ ਤੇ ਇਹ ਕੁਝ ਕਹਿਣਾ ਚਾਹੁੰਦੇ ਨੇ। ਤੁਹਾਨੂੰ ਟ੍ਰਾਇਲ ਬਾਰੇ ਸਾਰੀ ਜਾਣਕਾਰੀ ਹੈਗੀ ਆ?
ਹਾਂਜੀ ਹਾਂਜੀ
ਪੱਕਾ? ਦੇਖ ਲਓ।
ਪਹਿਲਾਂ ਨਹੀਂ ਸੀਗੀ ਸਰ, ਪਰ ਜੱਸਾ ਸਰ ਨੇ ਸਾਨੂੰ ਇੰਨੇ ਪਿਆਰ ਨਾਲ ਸਮਝਾਇਆ ਕਿ ਸਾਡਾ ਇੱਕ ਇੱਕ ਡਾਊਟ ਕਲੀਅਰ ਹੋ ਗਿਆ ਸਰ। ਜੱਸੇ ਸਰ ਦੇ ਆਪਾਂ ਦਿਲੋਂ ਧੰਨਵਾਦੀ ਹਾਂ।
ਮੈਂ ਪਿਆਰ ਨਹੀਂ ਕਰਦਾ
ਸਰ, ਤੁਹਾਡੇ ਚਰਨਾਂ ਪਿੱਛੇ ਜੱਸੇ ਸਰ ਨਾਲ ਸਾਡੀ ਮੁਲਾਕਾਤ ਆਈ, ਤੁਹਾਡੇ ਹੀ ਬੜੇ ਧੰਨਵਾਦੀ ਹਾਂ।
ਅੱਛਾ ਠੀਕ ਹੈ। ਅੱਛਾ, ਤੁਹਾਨੂੰ ਸਾਰੀ ਜਾਣਕਾਰੀ ਹੈ ਟ੍ਰਾਇਲ ਬਾਰੇ?
ਹਾਂਜੀ ਸਰ, ਜੱਸਾ ਸਰ ਦੇ ਮੂੰਹੋਂ ਸਾਰੀ ਜਾਣਕਾਰੀ ਸੁਣ ਲਈ ਆਪਾਂ।
ਠੀਕ ਆ। ਉਹ ਜਿਹੜੀ ਦੂਸਰੀ ਜਾਣਕਾਰੀ ਜਿਹੜੀ ਮੈਂ ਦਿੰਦਾ ਉਹਨਾਂ ਜਾਣਕਾਰੀ ਉਹ ਵਾਲੀ
ਥੱਲੜ ਲਈ
ਉਹ ਵੀ
ਨਹੀਂ ਨਹੀਂ, ਜੱਸੇ ਜੱਸੇ ਨੇ ਤਾਂ ਆਪਣੀ ਅਫੀਸ਼ੀਅਲੀ ਜਾਣਕਾਰੀ ਦਿੱਤੀ ਆ, ਜਿਹੜੀ ਮੈਂ ਅਨਅਫੀਸ਼ੀਅਲੀ ਜਾਣਕਾਰੀ ਦਿੱਤੀ ਆ
ਮੁਲਾਜ਼ਮ ਵਿੱਚ
ਉਹ ਸਰ ਆਪਾਂ ਦੋ ਨੰਬਰ ਚੋਂ ਆ ਗਏ।
ਹੈ
ਉਹ ਜਿਹੜੀ ਵੀਡੀਓ 'ਚ ਨਹੀਂ ਦੱਸਿਆ ਉਹ ਚੀਜ਼ਾਂ ਹੀ ਪਤਾ ਲੱਗੀਆਂ
ਯਾਰ। ਠੀਕ ਆ, ਤੇ ਜੇ ਜਾਣਕਾਰੀ ਪਤਾ ਕਰਨੀ ਆ ਤਾਂ ਫਿਰ ਤੁਹਾਨੂੰ ਉਰੇ ਆਉਣਾ ਪੈਣਾ ਯਾਰ, ਆਉਣਾ ਹੀ ਪੈਣਾ।
ਆਉਣਾ ਹੀ ਪੈਣਾ, ਆਉਣਾ ਹੀ ਪੈਣਾ ਬਿਲਕੁਲ।
ਨਵੀਂ ਤਿੰਨ ਵਾਰ ਆਏ,
ਨਵੀਂ ਤਿੰਨ ਵਾਰ ਆਇਆ, ਤਿੰਨ ਵਾਰ ਆਇਆ ਮੈਂ।
ਦੋ ਵਾਰ ਤੇ ਮੈਂ ਆ ਗਿਆ,
ਦੋ ਵਾਰ। ਤੁਹਾਨੂੰ ਪਤਾ ਕੀ ਹੋਇਆ, ਇਹ ਟ੍ਰਾਇਲ ਦੇਣ ਗਏ, ਚਲੋ ਇਹਨਾਂ ਦਾ ਸਮਝਿਆ ਵੀ ਲਓ ਜੀ ਲਾਸਟ ਡੇ ਆ ਸਾਡਾ ਗਰਾਊਂਡ ਦਾ, ਵਧੀਆ ਗਰਾਊਂਡ ਲਾਇਆ ਸਾਰਾ ਬਿਦਾ ਚੰਗੀ ਤਰ੍ਹਾਂ ਤੋਰੇ,
ਕਰਕੇ ਤੋਰੇ ਜੀ,
ਛੱਡ ਗਏ ਇਹਨਾਂ ਨੂੰ
ਗੇਟ ਦਾ ਛੱਡ ਗਏ ਹੋਰ ਇਹ ਫੇਰ ਆ ਗਏ
ਕੇ ਛੱਡ ਗਏ।
ਉਸੇ ਦਿਨ ਸ਼ਾਮ ਨੂੰ ਫਿਰ ਵਾਪਸ ਟ੍ਰਾਇਲ ਕੈਂਸਲ ਹੋਣ ਤੋਂ ਬਾਅਦ।
ਤੁਸੀਂ ਵੀ ਆਓ ਜੇ ਜ਼ਿੰਦਗੀ ਬਣਾਉਣੀ ਹੈ ਤੇ ਕੋਚ ਸਾਹਿਬ ਕੋ ਆਓ, ਅਗਲੇ ਸਾਲ ਪੱਕਾ ਤੁਹਾਡੇ ਵੀ ਵਰਦੀ ਪਏਗੀ।
ਬਿਲਕੁਲ, ਵਰਦੀ ਪਾ ਕੇ ਜਾਵਾਂਗੇ ਸਾਰੇ ਅਸੀਂ ਵੀ ਇੱਥੋਂ, ਤੁਸੀਂ ਵੀ ਆਓ ਸਾਰੇ।
ਲਵ you ਸਾਰਿਆਂ ਨੂੰ ਯਾਰ, ਇੰਨਾ ਸਾਰਾ ਪਿਆਰ ਬਣਿਆ ਰਹੇ ਇਦਾਂ ਹੀ, ਠੀਕ ਹੈ। ਚਲੋ ਯਾਰ ਹੁਣ ਕੰਮ ਕੰਮ ਕਰ ਲਓ ਕੋਈ।
ਕਿਹੜੇ ਕੰਮੀ ਮੈਂ
ਕਿਹੜੇ ਕੰਮ ਆ ਪਿਆ, ਇਹ ਵੀਡੀਓ ਬਣਾਉਣਾ ਮੇਰਾ ਕੰਮ ਆ। ਚੰਗਾ ਦੋਸਤੋ, ਤੇ ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਇੱਕ ਵਾਰ ਫੇਰ ਮੈਂ ਤੇ ਜੱਸਾ ਹਾਜ਼ਰ ਹਾਂ ਤੇ ਕੁਝ ਕਨਸੈਪਟਸ ਨੂੰ ਲੈ ਕੇ ਇੱਕ ਵੀਡੀਓ ਪਾਈ ਸੀ ਆਪਾਂ ਪਹਿਲਾਂ ਇਸ ਦੇ ਰਿਗਾਰਡਿੰਗ ਕਿ ਟ੍ਰਾਇਲ ਦੇ ਵਿੱਚ ਜੱਸੇ ਨੇ ਸਾਰੇ ਤੁਹਾਨੂੰ ਜਾਣਕਾਰੀ ਦਿੱਤੀ, ਕਿਉਂਕਿ ਜੱਸਾ ਤੁਹਾਨੂੰ ਪਤਾ ਹੈ ਪੰਜਾਬ ਪੁਲਿਸ ਦੇ ਵਿੱਚ ਦੋ ਹਜ਼ਾਰ ਚੌਵੀ ਦਾ ਸਿਲੈਕਟਡ ਕੈਂਡੀਡੇਟ ਹੈ ਤੇ ਇਹਨਾਂ ਦਾ ਜ਼ਿਲ੍ਹਾ ਮੋਹਾਲੀ ਪਿਆ ਹੈ। ਤੇ ਇੱਕ ਬੱਚੇ ਦਾ ਕੁਐਸਚਨ ਆਇਆ ਸੀਗਾ, ਕੁਝ ਆਪਾਂ ਲੌਂਗ ਜੰਪ ਤੇ ਚੱਲਦੇ ਜਿੱਥੇ ਦਾ ਕੁਐਸਚਨ ਸੀਗਾ ਇਹ, ਠੀਕ ਹੈ, ਕਿ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣਾ ਹੈ ਕਿ ਟ੍ਰਾਇਲ ਦੇ ਦੌਰਾਨ ਤੁਸੀਂ ਕਿਹੜੇ ਕਿਹੜੇ ਗੱਲਾਂ ਦਾ ਧਿਆਨ ਰੱਖਣਾ ਹੈ, ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਆ ਜਿਹੜਾ ਨਹੀਂ ਰੱਖਣਾ ਹੈਗਾ, ਤੇ ਕੀ ਚੀਜ਼ਾਂ ਤੁਸੀਂ ਕਰਨੀਆਂ ਨੇ, ਕੀ ਨਹੀਂ ਕਰਨੀ ਹੈਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ ਦਾ ਬਟਨ ਜ਼ਰੂਰ ਦੱਬ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਅਫੀਸ਼ੀਅਲ ਤੇ ਸਹੀ ਜਾਣਕਾਰੀ ਇਸੇ ਚੈਨਲ ਤੇ ਮਿਲ ਸਕਦੀ ਹੈ। ਇੱਕ ਕੁੜੀ ਦਾ ਸਵਾਲ ਸੀਗਾ, ਕਹਿੰਦੇ ਵੀ ਸਰ ਜਿਹੜੀ ਲੌਂਗ ਜੰਪ ਦੀ ਪਿੱਟ ਆ ਉੱਥੇ ਕੀ ਫੱਟੀ ਪਾਈ ਹੁੰਦੀ ਆ?
ਨਹੀਂ ਸਰ, ਉੱਥੇ ਕਲੀ ਹੁੰਦੀ ਹੈ, ਜਿਵੇਂ ਆਪਣੀ ਕਲੀ ਪਾਈ ਹੋਈ ਹੈ ਇੱਥੇ, ਉਹੀ ਦੋ ਕੁ ਉਂਗਲ ਚੌੜੀ ਕਲੀ ਹੁੰਦੀ ਹੈ ਜੀ, ਉਸੇ ਤੋਂ ਥੋੜਾ ਤੁਹਾਨੂੰ ਦੱਸਿਆ ਬਸ ਵੱਟ ਹੁੰਦੀ ਹੈ ਜੀ ਥੋੜੀ ਜੀ,
ਹਾਂ। ਸਿਰਫ ਦੋ ਉਂਗਲ ਚੌੜੀ ਕਲੀ ਹੁੰਦੀ ਹੈ ਸਿੰਪਲ, ਬਸ ਹੋਰ ਕੁਝ ਨਹੀਂ।
ਫੱਟੀ ਵਗੈਰਾ ਉੱਥੇ ਕੁਝ ਨਹੀਂ ਲੱਗਿਆ ਹੁੰਦਾ ਜਿਹੜੇ ਕਹਿ ਰਹੇ ਆ ਜੀ, ਫੱਟੀ ਕੁਝ ਨਹੀਂ ਹੈ, ਆਹੀ ਆਪਣੀ ਸਿੰਪਲ ਮਿੱਟੀ ਹੁੰਦੀ ਹੈ।
ਠੀਕ ਹੈ, ਠੀਕ ਹੈ। ਮੈਨੂੰ ਲੱਗਦਾ ਜਿਸ ਬੱਚੇ ਦਾ ਵੀ ਇਹ ਕੁਐਸਚਨ ਸੀਗਾ ਉਹ ਉਹਨਾਂ ਨੂੰ ਉਹਨਾਂ ਨੇ ਕੀਤਾ ਹੋਣਾ ਇਦਾਂ ਕਿ ਫੱਟੇ ਤੇ ਪ੍ਰੈਕਟਿਸ ਕੀਤੀ ਹੋਣੀ ਆ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਤੁਸੀਂ ਆਪਣੇ ਫੱਟੇ ਤੇ ਵਾਲੀ ਪ੍ਰੈਕਟਿਸ ਕਿਸੇ ਦੂਸਰੇ ਸਾਈਡ ਤੋਂ ਹਨਾ, ਤੁਸੀਂ ਕਿਸੇ ਦੂਸਰੇ ਗਰਾਊਂਡ ਦੇ ਵਿੱਚ ਨਾ ਜਿੱਥੇ ਕਲੀ ਪਾਈ ਹੋਈ ਹੈ ਪ੍ਰੋਪਰ, ਤੁਸੀਂ ਉੱਥੋਂ ਦੇਖੋ, ਜਾਂ ਫਿਰ ਕੀ ਹੈ ਜੇ ਤੁਹਾਡਾ ਫੱਟਾ ਲੱਗਿਆ ਹੋਇਆ ਨਾ, ਤੁਸੀਂ ਇੱਕ ਕੰਮ ਕਰੋ, ਜੇ ਮੰਨ ਲਓ ਤੁਸੀਂ ਆਹ ਫੱਟਾ ਲੱਗਿਆ ਹੋਇਆ, ਤੁਸੀਂ ਫੱਟੇ ਤੋਂ ਜਾਂ ਤਾਂ ਅੱਗੇ ਕਲੀ ਪਾ ਲਓ ਜਾਂ ਤੁਸੀਂ ਬਿਲਕੁਲ ਪਿੱਛੇ ਥੋੜੀ ਜਿਹੀ ਉਹ ਤੋਂ ਪਿੱਛੇ ਕਲੀ ਪਾ ਲਓ, ਤਾਂ ਕਿ ਤੁਹਾਨੂੰ ਉੱਥੇ ਆਈਡੀਆ ਆ ਸਕੇ ਤੁਸੀਂ ਵੀ ਕਿੱਦਾਂ ਤੁਸੀਂ ਨਾ ਉਸ ਤੋਂ ਜੰਪ ਚੱਕਣਾ ਹੈ, ਕਲੀ ਤੋਂ ਜੰਪ ਕਿੱਦਾਂ ਚੱਕਣਾ ਹੈ। ਨਹੀਂ ਤਾਂ ਤੁਹਾਨੂੰ ਨਾ ਆਦਤ ਪਈ ਹੁੰਦੀ ਆ ਵੀ ਫੱਟੇ ਤੇ ਪੁਸ਼ ਵਧੀਆ ਮਿਲਦਾ ਹੈ, ਠੀਕ ਹੈ। ਵੈਸੇ ਹਰ ਇੱਕ ਲੌਂਗ ਜੰਪ ਜਿਹੜਾ ਪ੍ਰੋਫੈਸ਼ਨਲ ਲੌਂਗ ਜੰਪ ਆ, ਉਹ ਤੇ ਹਰੇਕ ਤੇ ਫੱਟਾ ਲੱਗਿਆ ਹੁੰਦਾ, ਬਟ ਪੰਜਾਬ ਪੁਲਿਸ ਦੇ ਵਿੱਚ ਤੁਹਾਨੂੰ ਫੱਟਾ ਨਹੀਂ ਮਿਲੂਗਾ, ਸਿਰਫ ਤੁਹਾਨੂੰ ਲਾਈਨ ਮਿਲੂਗੀ ਲੱਗੀ ਹੋਈ ਪ੍ਰੋਪਰ, ਠੀਕ ਹੈ। ਦੂਸਰਾ ਬੱਚਿਆਂ ਨੇ ਪੁੱਛਿਆ ਸੀਗਾ ਵੀ ਆਹ ਜਿਹੜਾ ਪਿੱਟ ਹੈ ਤੇ ਪਿੱਟ ਦੇ ਵਿੱਚ ਬਿਲਕੁਲ ਹੀ ਇਹ ਲੈਵਲ ਤੇ ਹੁੰਦਾ ਏ, ਉੱਪਰ ਹੁੰਦਾ ਏ, ਨੀਚੇ ਹੁੰਦਾ ਏ, ਕਿੱਦਾਂ ਕੀ ਸੀਨ ਆ ਥੋੜਾ?
ਜਿਹੜੀ ਪਿੱਟ ਹੁੰਦੀ ਹੈ ਆਪਣੀ ਲੌਂਗ ਜੰਪ ਦੀ, ਜਿਵੇਂ ਆਪਣੀ ਪਿੱਟ ਆ, ਇੰਨੀ ਕੁ ਡਾਊਨ ਹੁੰਦੀ ਹੈ ਜੀ।
ਠੀਕ ਹੈ।
ਬਰਾਬਰ ਵੀ ਨਹੀਂ ਹੁੰਦੀ, ਉੱਚੀ ਵੀ ਨਹੀਂ ਹੁੰਦੀ, ਥੋੜੀ ਡਾਊਨ।
ਮਤਲਬ ਥੋੜੀ ਜੀ ਆਪਾਂ ਮੰਨ ਗਏ ਦੋ ਤਿੰਨ ਉਂਗਲ ਹਨਾ, ਹਲਕੀ ਜੀ, ਇੰਨੀ ਕੁ ਹਲਕੀ ਤੁਹਾਨੂੰ ਡਾਊਨ ਮਿਲੇਗੀ ਮਿਲੇਗੀ।
ਹਾਂਜੀ, ਹਾਂਜੀ,
ਜੇ ਤੁਸੀਂ ਪ੍ਰੈਕਟਿਸ ਕਰਦੇ ਹੋ ਆਪਣੇ ਗਰਾਊਂਡ ਦੇ ਵਿੱਚ ਹਨਾ, ਤਾਂ ਤੁਸੀਂ ਗਰਾਊਂਡ ਨੂੰ ਉਸ ਹਿਸਾਬ ਦਾ ਜਿਹੜਾ ਉਹ ਕਰਕੇ ਦੇਖ ਸਕਦੇ ਹੋ ਤੁਸੀਂ ਲੈਵਲ ਉਸ ਅਕੋਰਡਿੰਗ। ਆਪਣੀ ਵੀਡੀਓਜ਼ ਦੇ ਵਿੱਚ ਆਪਣੇ ਹਰ ਇੱਕ ਚੀਜ਼ ਉਹ ਦਿਖਾਈ ਹੋਈ ਆ। ਆਜੋ ਜੀ, ਹੁਣ ਆਪਾਂ ਨੈਕਸਟ ਗੱਲ ਕਰਦੇ ਹਾਂ। ਆ ਮਾਈਕ ਗਿਰ ਗਿਆ। ਨੈਕਸਟ ਗੱਲ ਕਰਦੇ ਹਾਂ ਆਪਾਂ, ਇੱਕ ਹੋਰ ਸੀਗਾ ਕੁਐਸਚਨ, ਇੱਕ ਮੁੰਡੇ ਦਾ ਕੁਐਸਚਨ ਸੀਗਾ ਇਹ ਕਿ ਸਰ ਡੋਪ ਟੈਸਟ ਹੁੰਦਾ ਕਿ ਨਹੀਂ ਹੁੰਦਾ ਹੈਗਾ? ਇਹ ਬਹੁਤ ਬੱਚਿਆਂ ਦਾ ਕੁਐਸਚਨ ਹੁੰਦਾ ਮੋਸਟਲੀ ਕਿ ਵੀ ਅਸੀਂ ਜੇ ਕੁਝ ਖਾ ਪੀ ਕੇ ਜਾਣਾ ਹੋਵੇ, ਕਈ ਬੱਚੇ ਹੁੰਦੇ ਨੇ ਵੀ ਉਹ ਟ੍ਰਾਇਲ ਕਹਿੰਦੇ ਨੇ ਵੀ ਅਸੀਂ ਖਾ ਪੀ ਕੇ ਕੱਢ ਦਈਏ ਜਾਂ ਉਹ ਕਰ ਦਈਏ। ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਵਾਰਨਿੰਗ ਇਹ ਦੇਣਾ ਚਾਹੁੰਦਾ ਕਿ ਇਸ ਤਰ੍ਹਾਂ ਦਾ ਕਦੇ ਵੀ ਗਲਤ ਕੰਮ ਨਹੀਂ ਕਰਨਾ ਹੈਗਾ, ਠੀਕ ਆ। ਗਰਾਊਂਡ ਦੇ ਵਿੱਚ ਤੁਸੀਂ ਕੁਝ ਖਾ ਪੀ ਕੇ, ਕੁਝ ਨਸ਼ਾ ਪੱਤਾ ਕਰਕੇ, ਕੁਝ ਇੰਜੈਕਸ਼ਨ ਲਗਾ ਕੇ, ਕੋਈ ਇਸ ਤਰ੍ਹਾਂ ਦੀ ਕੋਈ ਟੈਬਲੇਟ ਲੈ ਕੇ ਜਾ ਰਹੇ ਹੋ ਵੀ ਜਿਹਦੇ ਨਾਲ ਤੁਹਾਡੀ ਬਾਡੀ ਨੂੰ ਤਾਂ ਨੁਕਸਾਨ ਹੋਊਗਾ ਹੀ ਹੋਊਗਾ, ਤੇ ਦੂਸਰਾ ਇਹ ਵੀ ਨਹੀਂ ਪਤਾ ਹੈ ਕਿ ਤੁਹਾਡੀ ਬਾਡੀ ਤੇ ਉਹ ਕਿਸ ਤਰ੍ਹਾਂ ਦਾ ਕੋਈ ਰਿਐਕਟ ਕਰੇ, ਠੀਕ ਹੈ। ਤਾਂ ਮੈਂ ਇਸ ਗੱਲ ਦੇ ਬਿਲਕੁਲ ਹੀ ਬਰਖਲਾਫ ਹਾਂ। ਮੇਰੇ ਕੋਲ ਜਿੰਨੇ ਵੀ ਬੱਚੇ ਨੇ ਇੱਥੇ, ਜਿੰਨੇ ਵੀ ਸਾਰੇ ਹੈਗੇ ਨੇ ਸਟੂਡੈਂਟ ਹੈਗੇ ਨੇ ਸਾਰੇ, ਸਾਰਿਆਂ ਨੂੰ ਮੈਂ ਇਹੀ ਸਲਾਹ ਦਿੰਦਾ ਕਿ ਤੁਸੀਂ ਆਪਣਾ ਬਿਲਕੁਲ ਹੀ ਨੈਚੁਰਲ ਰਹਿ ਕੇ ਸਾਰਾ ਟ੍ਰਾਇਲਸ ਜਿਹੜੇ ਨੇ ਕਲੀਅਰ ਕਰ ਰਹੇ ਨੇ, ਉਹ ਪਾਸ ਕਰ ਰਹੇ ਨੇ। ਤੇ ਡੋਪ ਟੈਸਟ ਦਾ ਤੁਸੀਂ ਦੱਸ ਸਕਦੇ ਹੋ?
ਡੋਪ ਟੈਸਟ ਐਜ਼ ਸੱਚ ਪੰਜਾਬ ਪੁਲਿਸ ਦੇ ਵਿੱਚ ਕੁਝ ਨਹੀਂ ਹੁੰਦਾ ਹੈਗਾ ਜੀ, ਬਟ ਫਿਰ ਵੀ ਆਪਾਂ ਨੂੰ ਜਿੰਨਾ ਆਪਾਂ ਪਰਹੇਜ਼ ਰੱਖੀਏ ਇਹਨਾਂ ਚੀਜ਼ਾਂ ਤੋਂ, ਉਨਾ ਹੀ ਆਪਣਾ ਫਾਇਦਾ ਹੀ ਹੈ ਜੀ।
ਠੀਕ।
ਹਾਂਜੀ, ਡੋਪ ਟੈਸਟ ਉੱਥੇ ਪੰਜਾਬ ਪੁਲਿਸ ਜਦੋਂ ਟ੍ਰਾਇਲ ਦੇਣ ਜਾਂਦੇ ਹੋ ਤੁਸੀਂ, ਨਾ ਟ੍ਰਾਇਲ ਤੋਂ ਪਹਿਲਾਂ ਨਾ ਟ੍ਰਾਇਲ ਤੋਂ ਬਾਅਦ ਕੋਈ ਡੋਪ ਟੈਸਟ ਨਹੀਂ ਹੁੰਦਾ ਜੀ ਤੁਹਾਡਾ।
ਠੀਕ ਹੈ, ਬਟ ਡੋਪ ਟੈਸਟ ਤੁਹਾਡਾ ਹੁੰਦਾ ਹੈ ਉਦੋਂ ਜਦੋਂ ਤੁਹਾਡਾ ਮੈਡੀਕਲ ਵਗੈਰਾ, ਹਾਂ, ਹੁਣ ਜਿਵੇਂ ਹੁਣ ਰੀਸੈਂਟਲੀ ਹੁਣ ਹੋ ਕੇ ਹਟਿਆ, ਕਿੱਥੇ ਆਪਣਾ ਉੱਥੇ ਮੋਹਾਲੀ ਹੋਇਆ ਸੀਗਾ, ਠੀਕ ਹੈ, ਜਿਸੇ ਦਾ ਹੋ ਕੇ ਹਟਿਆ ਡੋਪ ਟੈਸਟ ਹੋਊਗਾ ਜ਼ਰੂਰ, ਬਟ ਸਿਰਫ ਤੁਹਾਡਾ ਟ੍ਰਾਇਲ ਦੇ ਦੌਰਾਨ ਨਹੀਂ ਹੋਣਾ ਹੈਗਾ।
ਮੋਹਾਲੀ ਹੋਇਆ ਸੀ,
ਬਾਅਦ ਵਿੱਚ ਜੇ ਤੁਸੀਂ ਸਿਲੈਕਟਡ ਹੋ ਜਾਂਦੇ ਹੋ ਸਾਰਾ ਸਭ ਚੀਜ਼ਾਂ, ਉਸ ਤੋਂ ਬਾਅਦ ਤੁਹਾਡਾ ਡੋਪ ਟੈਸਟ ਹੋਊਗਾ, ਠੀਕ ਹੈ। ਤੁਸੀਂ ਇਸ ਜਾਣਕਾਰੀ ਨੂੰ, ਮੈਂ ਨਹੀਂ ਚਾਹੁੰਦਾ ਵੀ ਇਸ ਚੀਜ਼ ਜਾਣਕਾਰੀ ਦਾ ਕੋਈ ਫਾਇਦਾ ਉਠਾਵੇ ਬੱਚਾ, ਪਰ ਤੁਹਾਨੂੰ ਪਤਾ ਪੰਜਾਬ ਪੁਲਿਸ ਦੀ ਨਜ਼ਰ ਬਹੁਤ ਪਾਰਖੂ ਆ ਤੇ ਚੰਗੇ ਭਲੇ ਬੰਦੇ ਦੀ, ਚਲੇ ਜਾਂਦੇ ਬੰਦੇ ਦੀ ਨਾ ਅੱਖ ਫੜ ਲੈਂਦੇ ਨੇ ਉਹ, ਤਾਂ ਪੰਜਾਬ ਪੁਲਿਸ ਨਾਲ ਚਲਾਕੀ ਨਹੀਂ, ਠੀਕ ਹੈ। ਤਾਂ ਕਿਸ ਤਰ੍ਹਾਂ ਦਾ ਕੋਈ ਗਲਤ ਕੰਮ ਨਹੀਂ ਕਰਨਾ ਹੈਗਾ ਗਰਾਊਂਡ ਦੇ ਵਿੱਚ ਜਾ ਕੇ ਜਦੋਂ ਤੁਸੀਂ ਚਲੇ ਗਏ ਨਾ, ਤਾਂ ਗਲਤ ਕੰਮ ਕਰਨ ਬਾਰੇ ਨਾ ਸੋਚਿਓ ਕੁਝ ਵੀ। ਤੁਸੀਂ ਪੰਜਾਬ ਪੁਲਿਸ ਦਾ ਟ੍ਰਾਇਲ ਵਧੀਆ ਆਪਣੀ ਮਿਹਨਤ ਦੇ ਨਾਲ ਜਿਹੜਾ ਇਹ ਕਰੋ, ਤਾਂ ਕਿ ਤੁਹਾਨੂੰ ਬਾਅਦ ਵਿੱਚ ਹੈ ਨਾ ਆਪਣੇ ਆਪ ਨੂੰ ਦੇਖ ਕੇ ਇੱਕ ਪ੍ਰਾਊਡ ਦਾ ਮੂਮੈਂਟ ਤੁਹਾਨੂੰ ਫੀਲ ਹੋਵੇ। ਤੇ ਬਾਕੀ ਤੁਸੀਂ ਦੇਖ ਰਹੇ ਹੋ ਗਰਾਊਂਡਾਂ 'ਚ ਮਿਹਨਤਾਂ ਲੱਗ ਰਹੀਆਂ ਨੇ, ਬੱਚੇ ਕਰ ਰਹੇ ਨੇ ਪ੍ਰੈਕਟਿਸ ਵਗੈਰਾ ਸਾਰਾ। ਤੇ ਕੋਈ ਹੋਰ ਕੋਈ ਕੁਐਸਚਨ ਇਸ ਤਰ੍ਹਾਂ ਦਾ ਜਿਸ ਤੈਨੂੰ ਲੱਗਦਾ ਹੋਵੇ ਵੀ ਜਿਹੜਾ ਆਪਾਂ ਰਹਿ ਗਿਆ ਹੋਵੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਕਵਰ ਕਰ ਸਕੀਏ ਇਸ ਵੀਡੀਓ ਦੇ ਵਿੱਚ ਆਪਾਂ?
ਤਾਂ ਆਪਣੇ ਆਲਮੋਸਟ ਡਨ ਹੋ ਗਏ ਸੁਬਹ। ਆਹੀ ਆਪਣਾ ਇੱਕ ਡੋਪ ਟੈਸਟ ਵਾਲਾ ਰਹਿੰਦਾ ਸੀ, ਉਹ ਵੀ ਦੱਸਤਾ, ਫੱਟੇ ਵਾਲਾ ਸੀਗਾ, ਉਹ ਵੀ ਹੋ ਗਿਆ।
ਤੇ ਇੱਕ ਆਪਾਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਇੱਕ ਜਿਵੇਂ ਬੱਚੇ ਕਹਿੰਦੇ ਨਾ ਵੀ ਮੈਂ ਵਾਚ ਲੈ ਕੇ ਚਲੇ ਜਾਵਾਂ, ਤੇ ਵਾਚ ਵਾਲਾ ਸੀਨ ਉਹ ਜਿਹੜਾ ਤੂੰ ਮੈਨੂੰ ਦੱਸ ਰਿਹਾ ਸੀਗਾ, ਉਹ ਜਿਹੜਾ ਮੁੰਡੇ ਨਾਲ ਹੋਇਆ ਸੀਗਾ, ਉਹਦੇ ਬਾਰੇ ਦੱਸੀ।
ਬਿਲਕੁਲ ਜੀ, ਵਾਚ ਉੱਥੇ ਬਿਲਕੁਲ ਹੀ ਅਲਾਉਡ ਹੈਗੀ। ਤੁਸੀਂ ਚਾਹੇ ਆਪਣੀ ਸਿੰਪਲ ਵਾਚ ਹੈ, ਚਾਹੇ ਕੋਈ ਐਨਾਲੌਗ ਵਾਚ ਹੈ ਜਾਂ ਸਮਾਰਟ ਵਾਚ ਹੈ, ਕੋਈ ਵੀ ਵਾਚ ਤੁਹਾਨੂੰ ਅੰਦਰ ਲਿਜਾਣੀ ਉਹ ਅਲਾਉ ਨਹੀਂ ਕਰਦੇ ਹੈਗੇ ਜੀ।
ਓਕੇ।
ਹਾਂਜੀ, ਤੁਸੀਂ ਇਹ ਵੀ ਜਾਂ ਤਾਂ ਉਹਨਾਂ ਨੇ ਤੁਹਾਡੀ ਗੇਟ ਤੇ ਰਖਵਾ ਦੇਣੀ ਹੈ ਜਾਂ ਜਦੋਂ ਤੁਹਾਡਾ ਬੈਗ ਸਬਮਿਟ ਹੁੰਦਾ ਉਹਦੇ ਨਾਲ ਸਬਮਿਟ ਕਰਵਾ ਦਿਓ ਜੀ।
ਓਕੇ ਓਕੇ
ਠੀਕ, ਕੋਈ ਵੈਸੇ ਤੁਹਾਨੂੰ ਵਾਚ ਦੀ ਉੱਥੇ ਲੋੜ ਵੀ ਨਹੀਂ ਹੈ ਜੀ, ਹਰੇਕ ਲੈਬ ਤੇ ਤੁਹਾਨੂੰ ਟਾਈਮ ਦੱਸਿਆ ਜਾਂਦਾ ਤੁਹਾਡਾ।
ਬੱਚੇ ਵਾਚ ਇਸ ਕਰਕੇ ਲਿਜਾਣਾ ਚਾਹੁੰਦੇ ਨੇ ਕਿ ਹਾਂ ਸਾਨੂੰ ਹਰ ਗੇੜ ਦੇ ਵਿੱਚ ਸਾਡਾ ਟਾਈਮ ਆ ਜਿਹੜਾ ਪਤਾ ਲੱਗ ਸਕੇ, ਇਹ ਰੀਜ਼ਨ ਹੁੰਦਾ ਉਹਨਾਂ ਦਾ।
ਬਟ ਸਰ ਉਹ ਉੱਥੇ ਜੀ ਪੰਜਾਬ ਪੁਲਿਸ, ਜਿਵੇਂ ਮੈਂ ਤੁਹਾਨੂੰ ਦੱਸਿਆ, ਹਰੇਕ ਲੈਬ ਤੇ ਜਿੱਥੋਂ ਸਟਾਰਟਿੰਗ ਪੁਆਇੰਟ ਹੋ ਜਾਂਦਾ ਜੀ ਆਪਣਾ, ਉੱਥੇ ਇੱਕ ਟਾਈਮ ਇੰਸਟ੍ਰਕਟਰ ਖੜਾ ਹੁੰਦਾ ਆ, ਉਹ ਤੁਹਾਨੂੰ ਹਰੇਕ ਲੈਬ ਦਾ ਟਾਈਮ ਦੱਸਦਾ ਹੈ ਵੀ ਤੁਹਾਡਾ ਇੰਨਾ ਟਾਈਮ ਹੋ ਗਿਆ ਆ।
ਹਾਂ ਹਾਂ ਠੀਕ ਹੈ, ਬਟ ਉਹ ਇੰਡੀਵਿਜੂਅਲ ਇੰਡੀਵਿਜੂਅਲ ਨਹੀਂ ਦੱਸ ਰਿਹਾ ਨਾ, ਇੰਡੀਵਿਜੂਅਲ ਨਹੀਂ ਦੱਸ ਰਿਹਾ ਹੈਗਾ, ਇਸ ਕਰਕੇ ਬੱਚੇ ਕਹਿੰਦੇ ਨੇ ਵੀ ਅਸੀਂ ਲੈ ਜਾਈਏ।
ਨਹੀਂ ਬਟ ਸਰ ਆਪਾਂ ਇੱਕ ਆਈਡੀਆ ਲਗਾਉਣਾ ਹੁੰਦਾ ਜੀ।
ਹਾਂ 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 ਇੱਕ ਆਈਡੀਆ ਲਗਾਉਣਾ ਹੁੰਦਾ ਵੀ ਆਪਾਂ ਪੰਜ ਸੈਕਿੰਡ ਦਸ ਸੈਕਿੰਡ ਉਸ ਚੀਜ਼ ਤੋਂ ਅੱਗੇ ਪਿੱਛੇ ਸਾਰਾ। ਪਰ ਜਿਵੇਂ ਉਹ ਦੱਸ ਰਹੇ ਸੀਗੇ, ਉਹ ਮੁੰਡਾ ਇੱਕ ਲੈ ਗਿਆ ਸੀਗਾ,
ਜਿਹੜਾ ਲੈ ਗਿਆ ਸੀ ਉਹਨੇ ਪਤਾ ਨਹੀਂ ਕਿਵੇਂ ਲੈ ਗਿਆ ਜੀ, ਬਟ ਅੰਦਰ ਜਾ ਕੇ ਉਹਨਾਂ ਨੂੰ ਪੰਜਾਬ ਪੁਲਿਸ ਜਿਵੇਂ ਕੋਚ ਸਾਹਿਬ ਨੇ ਦੱਸਿਆ ਨਿਗਾਹ ਪਾਰਕ ਹੋਇਆ ਜੀ, ਪਤਾ ਕਰੇ ਲਿਆ ਜੀ ਉਹਦੇ ਕੋਲ ਵਾਚ ਹੈ,
ਹਾਂ ਸ਼ੋ ਆਫ ਕਰੀ ਗਿਆ ਵਾਚ ਦਾ,
ਉਹ ਇਸ ਤਰ੍ਹਾਂ ਲੈ ਕੇ ਫਿਰ ਰਿਹਾ ਸੀਗਾ ਤੇ ਉਹਦਾ ਪਤਾ ਹੀ ਲੱਗ ਗਿਆ ਜੀ ਫਿਰ ਵੀ।
ਠੀਕ ਹੈ,
ਫਿਰ ਗਾਲਾਂ ਖਾਓਗੇ ਜਾਂ ਫਿਰ ਹੋਰ ਕੁਝ।
ਹਾਂ ਸਹੀ ਹੈ ਜੀ, ਫਿਰ ਕਹੋਗੇ ਪੰਜਾਬ ਪੁਲਿਸ ਗਾਲਾਂ ਕੱਢਦੀ ਆ।
ਤੁਹਾਡਾ ਹੀ ਕੰਮ ਵਧਣਾ ਹੈ, ਹੋਰ ਕਿਸੇ ਦਾ।
ਇਹੋ ਜਿਹੇ ਚੱਕਰਾਂ 'ਚ ਨਹੀਂ ਪੈਣਾ ਛੋਟੂ, ਟ੍ਰਾਇਲ ਵਧੀਆ ਕੱਢਣੇ ਨੇ ਆਪਾਂ ਨੇ।
ਹਾਂ
ਤੇ ਹੋਰ ਇੱਕ ਜਾਣਕਾਰੀ ਤੁਹਾਨੂੰ ਦੇ ਦੇਣਾ ਚਾਹੁੰਦੇ ਆ ਵੀ ਜਿਵੇਂ ਲਾ ਲਓ ਸਵੇਰ ਦਾ ਮੌਸਮ ਹੁੰਦਾ ਏ, ਤਾਂ ਸਵੇਰ ਦੇ ਮੌਸਮ ਦੇ ਟਾਈਮ ਤੇ ਜਿਹੜਾ ਗਰਾਊਂਡ ਆ, ਤੇ ਗਰਾਊਂਡ ਕਿਵੇਂ ਦਾ ਹੈ, ਗਰਾਊਂਡ ਦੇ ਬਾਰੇ ਥੋੜ੍ਹੀ ਜਿਹੀ ਸਾਨੂੰ ਹੋਰ ਜਾਣਕਾਰੀ ਦਿਓ ਵੀ ਗਰਾਊਂਡ ਜੇ ਉੱਥੇ ਜ਼ਿਆਦਾ, ਜਿਵੇਂ ਹੁਣ ਟ੍ਰਾਇਲ ਹੋ ਗਏ, ਟ੍ਰਾਇਲ ਦੇ ਦੌਰਾਨ ਉੱਥੇ ਮੀਂਹ ਪੈ ਗਿਆ ਹਨਾ, ਤੇ ਹੋਰ ਜ਼ਿਆਦਾ ਉੱਥੇ ਥੋੜ੍ਹਾ ਚਿੱਕੜ ਹੋ ਗਿਆ ਜਾਂ ਕੁਛ ਵੀ ਚੀਜ਼ ਆ, ਤਾਂ ਗਰਾਊਂਡ ਦੇ ਵਿੱਚ ਜਦੋਂ ਮੀਂਹ ਪੈ ਗਿਆ ਤਾਂ ਉਸ ਟਾਈਮ 'ਤੇ ਗਰਾਊਂਡ ਵਧੀਆ ਰਹੂਗਾ ਉਹ?
ਹਾਂਜੀ,
ਇਹ ਤਾਂ ਨਹੀਂ ਹੈਗਾ ਵੀ ਆਪਾਂ ਨੂੰ ਨੰਗੇ ਪੈਰੀ ਉੱਥੇ ਭੱਜਣਾ ਚਾਹੀਦਾ ਜਾਂ ਫਿਰ ਵਿਦ ਸ਼ੂਜ਼ ਭੱਜਣਾ ਚਾਹੀਦਾ? ਇਹ ਬਹੁਤ ਸਾਰੇ ਜਵਾਕਾਂ ਦਾ ਕੁਐਸਚਨ ਹੋਊਗਾ।
ਉਹ ਤਾਂ ਸਰ ਮੇਰੇ ਹਿਸਾਬ ਨਾਲ ਤੁਸੀਂ ਐਂਡ ਮੋਮੈਂਟ ਤਾਂ ਤੁਹਾਨੂੰ ਚੇਂਜ ਨਹੀਂ ਕਰਨਾ ਚਾਹੀਦਾ, ਜਿਹੜੇ ਨੰਗੇ ਪੈਰ ਭੱਜ ਰਹੇ ਆ ਉਵੇਂ ਕੰਟੀਨਿਊ ਕਰੋ, ਕਿਉਂਕਿ ਟਰੈਕ ਦੇ ਵਿੱਚ ਇੰਨਾ ਵਧੀਆ ਲੈਵਲ ਦਾ ਜਾਂ ਦੋ ਤਿੰਨ ਦਿਨ ਹੋ ਗਏ ਮੀਂਹ ਪਏ ਨੂੰ, ਤੇ ਉਹ ਆਪਾਂ ਦੇਖ ਰਹੇ ਸੀਗੇ ਵੀਡੀਓਜ਼ ਵੀ ਪੰਜਾਬ ਪੁਲਿਸ ਵਧੀਆ ਲੈਵਲ ਤੇ ਉਹਨੂੰ ਕਰ ਰਹੀ ਹੈ ਜੀ।
ਠੀਕ ਹੈ, ਹਾਂ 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 ਮੇਨਟੇਨ ਕਰ ਰਹੀ ਹੈ, ਵਧੀਆ ਕਰ ਰਹੀ ਹੈ।
ਹਾਂਜੀ ਹਾਂਜੀ, ਤੇ ਉਹ ਟਰੈਕ ਮੇਰੇ ਅਕੋਰਡਿੰਗ ਉਹ ਜਿਵੇਂ ਲਾਸਟ ਟਾਈਮ ਹੁੰਦਾ ਹਰੇਕ ਟ੍ਰਾਇਲ ਦੇ ਦੌਰਾਨ ਉਹੀ ਜਿਹਾ ਮਿਲੂਗਾ ਆਪਾਂ ਨੂੰ ਜੀ।
ਹਾਂ ਹੂੰ ਹੂੰ ਠੀਕ ਹੈ,
ਤਾਂ ਜਿਵੇਂ ਤੁਸੀਂ ਐਜ਼ ਸੱਚ ਆਪਣਾ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰ ਰਹੇ ਹੋ, ਉਵੇਂ ਉੱਥੇ ਐਂਡ ਤੱਕ ਲੈ ਕੇ ਜਾਓ ਜੀ।
ਹਾਂ
ਐਂਡ ਮੋਮੈਂਟ 'ਤੇ ਕੁਛ ਵੀ ਚੇਂਜ ਕਰਨ ਦੀ ਤੁਹਾਨੂੰ ਲੋੜ ਨਹੀਂ ਹੈ, ਕੁਛ ਨਹੀਂ ਪਤਾ ਤੁਹਾਨੂੰ ਇਹ ਸਹੀ ਰਹੇਗਾ ਜਾਂ ਨਹੀਂ ਰਹੇਗਾ, ਕਿਆ ਪਤਾ ਤੁਹਾਨੂੰ ਬੈਕਫਾਇਰ ਕਰ ਜੇ ਉਹ।
ਠੀਕ, ਹੂੰ ਹੂੰ
ਉਸ ਤੋਂ ਬੈਟਰ ਹੈ ਉਹ ਤੋਂ ਪਰਹੇਜ਼ ਰੱਖੋ ਜੀ।
ਓਕੇ ਓਕੇ ਸਹੀ ਹੈ। ਤੇ ਇੱਕ ਕੁਐਸਚਨ ਹੋਰ ਸੀ, ਇੱਕ ਕੁੜੀ ਦਾ ਕੁਐਸਚਨ ਸੀਗਾ, ਉਹ ਕਹਿੰਦੀ ਸਰ ਵੀ ਜਿਵੇਂ ਅਸੀਂ ਦੂਰ ਤੋਂ ਆਉਣਾ ਹੈ, ਸਾ ਉਹਨਾਂ ਦੇ ਪੇਰੈਂਟਸ ਨਾਲ ਨਹੀਂ ਆ ਸਕਦੇ ਜਾਂ ਫਿਰ ਕੋਈ ਫਰੈਂਡ ਸਰਕਲ ਦੇ ਵਿੱਚੋਂ ਨਹੀਂ ਆ ਸਕਦਾ, ਤਾਂ ਉਹਨਾਂ ਬੱਚਿਆਂ ਦੇ ਉੱਥੇ ਰਹਿਣ ਸਹਿਣ ਦੇ ਲਈ ਨੇੜੇ ਨੀਅਰ ਬਾਏ ਕੁਛ ਕੋਈ ਗੁਰਦੁਆਰਾ ਸਾਹਿਬ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਰਿਹਾਇਸ਼ ਦੇ ਲਈ ਜਗ੍ਹਾ ਕੋਈ ਤੁਸੀਂ ਦੱਸ ਸਕੋ ਐਵੇਂ ਦਾ ਉੱਥੇ ਨੀਅਰ ਬਾਏ ਪਟਿਆਲਾ ਜਲੰਧਰ ਦੇ?
ਜੀ। ਮੈਂ ਸਰ ਵੈਸੇ ਮੈਂ ਟਰਾਇਲ ਦੇਣ ਗਿਆ ਸੀਗਾ, ਮੈਂ ਸੇਮ ਡੇ ਹੀ ਜਾਂਦਾ ਜੀ, ਦੋ ਵਾਰ ਗਿਆ ਮੈਂ, ਸੇਮ ਡੇ ਗਿਆ, ਤਾਂ ਮੈਨੂੰ ਇਹਦੇ ਬਾਰੇ ਐਸਾ ਇੰਨੀ ਨੌਲੇਜ ਨਹੀਂ ਹੈਗੀ, ਬਟ ਉੱਥੇ ਜਿੰਨਾ ਕੁ ਫਰੈਂਡਸ ਤੋਂ ਸੁਣਿਆ ਵੀ ਨੀਅਰ ਬਾਏ ਕਾਫੀ ਗੁਰੂ ਘਰ ਹੈਗੇ ਆ ਜਾਂ ਹੋਟਲ ਵਗੈਰਾ ਮਿਲ ਜਾਂਦੇ ਆ ਜੀ ਉਹਨਾਂ ਨੂੰ।
ਓਕੇ, ਹਾਂ ਹਾਂ, ਠੀਕ ਹੈ, ਹਾਂ, ਠੀਕ ਹੈ, ਓਕੇ ਓਕੇ, ਮਤਲਬ ਸਟੇ ਹੋ ਜਾਂਦੀ ਆ ਉੱਥੇ ਨੀਅਰ ਬਾਏ ਸਾਰਾ।
ਹਾਂਜੀ ਹਾਂਜੀ, ਸਟੇ ਹੋ ਜਾਂਦੇ ਜੀ, ਗੁਰੂ ਘਰ ਨੇੜੇ ਹੈਗੇ ਆ।
ਓਕੇ,
ਫਰੈਂਡ ਸੀਗਾ ਜੀ ਆਪਣਾ, ਆਪਣੀ ਅਕੈਡਮੀ ਦੇ ਮੁੰਡਾ ਸੀ ਜਿਹੜਾ ਹਰਿਆਣਾ ਜੀ, ਉਹ ਇੱਕ ਦਿਨ ਪਹਿਲਾਂ ਹੀ ਗਿਆ ਸੀ।
ਹਾਂ ਹਾਂ, ਹਰਿਆਣਾ ਪੀਰ ਬਾਬਾ, ਹਾਂਜੀ ਹਾਂਜੀ,
ਹਾਂਜੀ ਹਾਂਜੀ, ਪੀਰ ਬਾਬਾ ਜੀ। ਉਹ ਇੱਕ ਦਿਨ ਪਹਿਲਾਂ ਉਹਨੇ ਗੁਰੂ ਘਰ ਸਟੇ ਕਰਿਆ ਸੀ, ਉਹ ਕਹਿ ਰਿਹਾ ਸੀ ਨੇੜੇ ਹੀ ਸੀਗਾ, ਉੱਥੋਂ ਆਟੋ ਲੈ ਕੇ ਆਰਾਮ ਨਾਲ ਆਪਾਂ ਪਹੁੰਚ ਸਕਦੇ ਹਾਂ ਟਾਈਮ ਦੇ।
ਠੀਕ ਹੈ। ਮਤਲਬ ਕਿਸ ਤਰ੍ਹਾਂ ਦੀ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ ਵੀ ਜ਼ਿਆਦਾ ਦੂਰ ਨਹੀਂ ਪੈਂਦਾ ਹੈਗਾ ਤੁਹਾਨੂੰ, ਤੁਸੀਂ ਨੀਅਰ ਬਾਏ ਆਟੋ ਲੈ ਕੇ ਆਰਾਮ ਦੇ ਨਾਲ ਉੱਥੇ ਪਹੁੰਚ ਸਕਦੇ ਹੋ।
ਹਾਂਜੀ ਹਾਂਜੀ ਹੂੰ
ਤੇ ਇੱਕ ਗੱਲ ਦਾ ਸਪੈਸ਼ਲੀ ਧਿਆਨ ਰੱਖਣਾ, ਤੁਸੀਂ ਆਪਣਾ ਖਾਣਾ ਪੀਣਾ ਜਿਹੜਾ ਉਹ ਘਰੋਂ ਹੀ ਜ਼ਰੂਰ ਲੈ ਕੇ ਆਓ, ਠੀਕ ਆ?
ਹਾਂਜੀ।
ਬਾਹਰ ਦਾ ਨਾ ਕੁਝ ਖਾਓ ਪੀਓ, ਕਿਉਂਕਿ ਤੁਸੀਂ ਉੱਥੇ ਸਵੇਰ ਤੋਂ ਰਾਤ ਨੂੰ ਇੱਕ ਵਾਰ ਚਲੇ ਜਾਣਾ, ਇੱਕ ਤਾਂ ਤੁਸੀਂ ਰਾਤ ਨੂੰ ਖਾ ਕੇ ਹੀ ਤੁਰੋ ਹਨਾ, ਉਸ ਤੋਂ ਬਾਅਦ ਤੁਸੀਂ ਲੈ ਕੇ ਜ਼ਰੂਰ ਜਾਓ ਨਾਲ ਖਾਣਾ, ਕਿਉਂਕਿ ਘਰ ਦਾ ਖਾਣੇ ਨਾਲ ਹੀ ਤੁਹਾਨੂੰ ਸਬਰ ਆਉਣਾ ਹੈ। ਤੇ ਬਾਹਰ ਦਾ ਖਾਣਾ ਤੁਹਾਨੂੰ ਪਤਾ ਹੀ ਹੈ, ਫਾਸਟ ਫੂਡ ਵਗੈਰਾ ਇਹ ਚੀਜ਼ਾਂ ਖਾਓਗੇ ਤਾਂ ਹੋ ਸਕਦਾ ਤੁਹਾਡੀ ਤਬੀਅਤ ਖਰਾਬ ਹੋ ਜਾਵੇ, ਵੋਮਿਟਿੰਗ ਲੱਗ ਜਾਵੇ, ਕੁਝ ਵੀ ਚੀਜ਼ ਆ, ਤਾਂ ਬੈਸਟ।
ਫਰੂਟਸ ਲੈ ਜਾਓ ਜੇ ਕੁਛ ਖਾਣਾ ਨਹੀਂ ਕੈਰੀ ਹੈਗਾ, ਬਨਾਨਾਸ ਲੈ ਜਾਓ ਜਾਂ ਐਪਲ ਲੈ ਜਾਓ, ਉਹ ਬੈਸਟ ਹੈ ਤੁਹਾਡੇ ਲਈ।
ਹਾਂ ਹਾਂ ਹਾਂ, ਤੇ ਤੁਹਾਨੂੰ ਦੱਸ ਦੇਣਾ ਚਾਹੁੰਦਾ, ਪੰਜਾਬ ਪੁਲਿਸ ਅੰਦਰ ਜੇ ਪੰਜਾਬ ਤੁਸੀਂ ਕਹੋ ਵੀ ਹਾਂ ਅਸੀਂ ਕੁਝ ਲੈ ਕੇ ਤਾਂ ਆਏ ਨਹੀਂ, ਪਰ ਅੰਦਰ ਕੰਟੀਨ ਦੇ ਵਿੱਚ ਪੰਜਾਬ ਪੁਲਿਸ ਵਾਲੀ ਦੇ ਵਿੱਚ ਕੀ ਮਿਲਦਾ ਤਾਂ ਉਹ ਵੀ ਦੱਸ ਦਿਓ ਜੈਸੇ ਮਾੜਾ ਜਿਹਾ।
ਉੱਥੇ ਜੀ ਲਾਸਟ ਟਾਈਮ ਤਾਂ ਫਰੂਟਸ ਹੀ ਮਿਲ ਰਹੇ ਸੀਗੇ, ਬਨਾਨਾਸ ਮਿਲ ਜਾਂਦੇ ਆ ਜਾਂ ਫਿਰ ਐਪਲਸ ਮਿਲ ਜਾਂਦੇ ਆ।
ਠੀਕ ਹੈ, ਠੀਕ ਹੈ,
ਬਸ ਉਹ ਤੁਹਾਨੂੰ ਇਹ ਪੈਸੇ ਬਸ ਅੰਦਰ ਆਪਣੇ ਸਾਂਭ ਕੇ ਰੱਖਣੇ ਪੈਣਗੇ ਜੀ।
ਹੂੰ,
ਉਹ ਵੀ ਉਹ ਤੋਂ ਵਧੀਆ ਜੀ, ਆਪਣਾ ਘਰੋਂ ਹੀ ਲੈ ਕੇ ਜਾਓ, ਕੋਈ ਹੈਡੇਕ ਨਹੀਂ ਹੈ ਤੁਹਾਡੀ।
ਬਿਲਕੁਲ ਬਿਲਕੁਲ।
ਬਨਾਨਾਸ ਲੈ ਜਾਓ ਦੋ ਚਾਰ, ਉਹ ਇਨਫ ਹੈ ਤੁਹਾਡੇ ਲਈ।
ਹੋਰ ਆਹੀ ਟਾਈਮ ਤਾਂ ਹੁੰਦਾ ਘਰ ਦੇ ਵਧੀਆ ਸੇਵਾ ਪਾਣੀ ਕਰਦੇ ਨੇ।
ਇਹ ਨਹੀਂ, ਇਹ ਜਿਹੇ ਮੌਕੇ ਵਾਰ-ਵਾਰ ਨਹੀਂ ਆਉਂਦੇ। ਜੇ ਤੁਹਾਡਾ ਪਹਿਲੀ ਵਾਰ ਚ ਟ੍ਰਾਇਲ ਪਾਸ ਹੋ ਗਿਆ ਫਿਰ ਤਾਂ ਜਮਾ ਹੀ ਨਹੀਂ ਹੋਣਾ।
ਇਹ ਜੀ ਵਧੀਆ, ਪਹਿਲਾ ਤੇ ਲਾਸਟ ਸਮਝ ਕੇ ਤੁਸੀਂ ਟਰਾਇਲ ਦਿਓ, ਠੀਕ ਆ।
ਇਸ ਲਈ ਫਾਇਦਾ ਲੁਤਫ ਉਠਾਓ।
ਤੇ ਹੁਣ ਆਪਣੇ ਬੱਚੇ ਦੇਖ ਰਹੇ ਹੋ ਤੁਸੀਂ ਪ੍ਰੈਕਟਿਸ ਕਰ ਰਹੇ ਹੋ ਸਾਰਾ। ਇੱਧਰ ਆ ਕ੍ਰਿਕਟ ਦਾ ਮੈਚ ਲੱਗਿਆ ਹੋਇਆ ਵਿਚਾਲੇ।